ਹੈ ਜੂਠਾ ਮੁਖ ਵਸੈ, ਨਿਤ ਨਿਤ ਹੋਏ। ਤੂੰ ਤੇ ਨਿਤ ਨਿਤ ਖੁਆਰ ਹੁੰਨਾ। ਤੂੰ ਕਹੀ ਜਾਂਦਾ ਜੇ ਇਹ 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 ਜਾ ਨਹੀਂ ਸਕਦੀ ਮੰਦਰ 'ਚ, ਇਹ ਗੁਰਦੁਆਰੇ ਨਹੀਂ ਜਾ ਸਕਦੀ, ਤੈਨੂੰ ਸ਼ਰਮ ਲਹਿ ਗਈ ਤੇਰੀ। ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਮਨ ਸੁੱਚਾ ਜਿਹਦਾ, ਵਿਚਾਰ ਚੰਗੇ ਆ ਜਿਹਦੇ, ਸੱਚੇ ਵਿਚਾਰਾਂ ਵਾਲਾ ਸੁੱਚਾ ਹੈ। ਸੁੱਚ ਹੋਵੇ ਤਾਂ ਸੱਚ ਪਾਈਐ। ਜੇ ਬੰਦਾ ਸੱਚ ਨਾਲ ਜੁੜਿਆ ਹੋਵੇ ਤਾਂ ਹੈ ਸੁੱਚਾ। ਜੀਵਨ ਸੁੱਚਾ ਹੋਵੇ, ਜੀਵਨ ਸੁੱਚਾ ਹੋਵੇ। ਗੁਰੂ ਸਾਹਿਬ ਨੇ ਇਦਾਂ ਸਮਝਾਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੇ ਜੇ ਅਗਲਾ ਰੀਜਨ ਇਹ ਦਵੇ ਵੀ ਇਹ ਮਾੜੀ ਹੈ ਜੀ, ਅਗਲਾ ਕਵੇ ਜੇ ਇਹ ਪੰਜ ਦਿਨ ਦਾ ਸਮਾਂ ਨਾ ਹੁੰਦਾ ਤੇ ਗੁਰੂ ਪੀਰ ਜੰਮਦੇ ਕਿੱਦਾਂ? ਇਹ ਕੁਦਰਤ ਹੈ, ਕੁਦਰਤ ਨੇ ਕੁਝ ਵੀ ਮਾੜਾ ਨਹੀਂ ਕੀਤਾ। ਹਰੇਕ ਬੰਦੇ ਦਾ ਦੁਨੀਆ ਵਿੱਚ ਆਉਣ ਦਾ ਕਾਰਨ ਹੈ, ਬਿਧ ਬਣੀ ਹੈ, ਤੇ ਇਹ ਕੁਦਰਤ ਨੇ ਬਿਧ ਬਣਾਈ ਹੈ, ਰੱਬ ਨੇ ਬਣਾਈ ਹੈ, ਤੇ ਰੱਬ ਨੇ ਕੁਝ ਵੀ ਮਾੜਾ ਨਹੀਂ ਬਣਾਇਆ, ਗਲਤ ਨਹੀਂ ਕੀਤਾ, ਕੁਝ ਗਲਤ ਨਹੀਂ ਹੁੰਦਾ। ਕੋਈ ਇਦਾਂ ਦੀ ਰੋਕ ਟੋਕ ਨਹੀਂ ਵੀ ਮੰਦਿਰ 'ਚ ਨਹੀਂ ਜਾ ਸਕਦੀ ਬੀਬੀ, ਗੁਰਦੁਆਰੇ ਨਹੀਂ ਜਾ ਸਕਦੀ, ਇਦਾਂ ਦਾ ਕੁਝ ਨਹੀਂ ਸੀ। ਤੇ ਹੁਣ ਗੱਲ ਸਮਝ ਆ ਗਈ ਪਿਆਰਿਓ, ਪਾਪ ਪੁੰਨ ਵੀ ਜੇ ਤੂੰ ਜੇ ਤੂੰ ਪਰੇ ਨੂੰ ਹੋ ਕੇ ਬਹਿ ਗਿਆ ਵੀ ਮੈਂ ਹੱਥ ਲਾ ਤੇ ਇਹਨੇ ਐ ਕਰਤਾ, ਇਹਨੇ ਐ ਕਰਤਾ, ਇਹਨੇ ਐ ਕਰਤਾ। ਉਦੋਂ ਕੀ ਹੁੰਦਾ ਸੀ, ਬੰਦਾ ਖਾਂਦਾ ਸੀ ਮਾਸ ਤੇ ਦੂਜਾ ਕਹਿੰਦਾ ਸੀ ਮੈਂ ਨਹੀਂ ਖਾਂਦਾ। ਤੇ ਪਾਂਡੇ ਜਿਹੜੇ, ਮਾਫ ਕਰਨਾ, ਜਿਹੜਾ ਪੁਜਾਰੀ ਲਾਣਾ ਸੀ, ਪੁਜਾਰੀ ਸਿਰ ਤੇ ਬਹਿਣ ਵਾਲਾ, ਉਹ ਖਾਸ ਬਣ ਕੇ ਬਹਿ ਗਿਆ, ਤੁਸੀਂ ਤੇ ਐਵੇਂ ਹੀ ਹੋ, ਅਸੀਂ ਮਾਸ ਨਹੀਂ ਖਾਂਦੇ, ਤੂੰ ਮਾਸ ਖਾਂਦਾ, ਐਂ ਕਿਹਾ। ਤੇ ਜਦੋਂ ਗੁਰੂ ਨਾਨਕ ਬਾਬਾ ਜੀ ਗਏ, ਕਹਿੰਦੇ ਦਿਮਾਗ ਠੀਕ ਹੈ ਤੇਰਾ? ਤੇ ਦਲੀਲਾਂ ਸੁਣਨੀਆਂ ਮੈਂ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣਾ। ਮੈਂ ਸ਼ਬਦ ਪੜ੍ਹਨਾ ਚਾਹੁੰਦਾ, ਜੇ ਤੁਸੀਂ ਧਿਆਨ ਦੇ ਕੇ ਸੁਣੋ, ਆ ਸ਼ਬਦ ਧਿਆਨ ਨਾਲ ਸੁਣੋ। ਕਹਿੰਦੇ ਬੁੱਧੂ ਬਣਾਈ ਜਾਂਦਾ ਦੁਨੀਆ ਨੂੰ, ਤੂੰ ਖਾਂਦਾ ਨਹੀਂ, ਤੂੰ ਖਾਂਦਾ ਨਹੀਂ, ਮਾਰਦਾ ਗੱਲਾਂ, ਤੂੰ ਮੈਨੂੰ ਇਹ ਦੱਸ ਵੀ ਸਾਗ ਤੇ ਮਾਸ 'ਚ ਫਰਕ ਕੀ ਹੈ? ਇੱਕ ਗੱਲ ਮੇਰੀ ਧਿਆਨ ਨਾਲ ਪੂਰੀ ਸੁਣਿਓ, ਧਿਆਨ ਨਾਲ, ਧਿਆਨ ਨਾਲ ਸੁਣਿਓ ਗੱਲ। ਮੈਂ ਮਾਸ ਆਪ ਨਹੀਂ ਖਾਂਦਾ, ਪਰ ਜੇ ਤੁਸੀਂ ਪੁੱਛੋ ਵੀ ਨਹੀਂ ਖਾਂਦਾ, ਗਾਜਰ ਗੋਭੀ ਦਾ ਮਾਸ ਤੇ ਖਾਈਦਾ ਹੀ ਹੈ, ਮਨਾ ਨਹੀਂ ਮੈਂ ਕਰ ਸਕਦਾ, ਪਾਪ ਪੁੰਨ ਨਹੀਂ ਇਹਦੇ ਨਾਲ ਜੁੜਨਾ। ਜੇ ਕੋਈ ਬੰਦਾ ਮੇਰੇ ਤੋਂ ਸਲਾਹ ਲੈਂਦਾ ਵੀ ਮਾਸ ਖਾ ਲੈਣਾ ਚਾਹੀਦਾ, ਮੈਂ ਕਹਿੰਦਾ ਹੁੰਦਾ ਰਹਿਣ ਦੇ ਯਾਰ, ਛੱਡ ਪਰੇ, ਮੈਂ ਸਲਾਹ ਇਹ ਦਿੰਦਾ ਹੁੰਦਾ ਸਲਾਹ, ਪਰ ਇਹਦਾ ਪਾਪ ਜਾਂ ਪੁੰਨ ਨਾਲ ਸੰਬੰਧ ਨਹੀਂ ਵੀ ਆਹ ਪਾਪੀ ਹੈ, ਆਹ ਪੁੰਨੀ ਹੈ। ਇਹ ਗੱਲ ਨੂੰ ਹੁਣ ਤੁਸੀਂ ਧਿਆਨ ਨਾਲ ਸੁਣਨਾ, ਗੁਰੂ ਨਾਨਕ ਪਾਤਸ਼ਾਹ ਦੀਆਂ ਦਲੀਲਾਂ ਸੁਣਿਓ, ਗੁਰੂ ਨਾਨਕ ਦਾ ਸ਼ਬਦ ਹੈ। ਗੁਰੂ ਸਾਹਿਬ ਕਹਿੰਦੇ ਵੀ ਤੂੰ ਬਣ ਗਿਆ ਖਾਸ ਪੁਜਾਰੀਆ, ਤੂੰ ਕਹੀ ਜਾਂਦਾ ਮੈਂ ਮਾਸ ਨਹੀਂ ਖਾਂਦਾ, ਆਹ ਬੰਦਾ ਮਾਸ ਖਾਂਦਾ ਹੈ। ਪਹਿਲੀ ਗੱਲ ਤੇ ਚੇਤਾ ਰੱਖਿਓ ਵੀਰੋ, ਜਿੰਨੇ ਪੜ੍ਹੇ ਲਿਖੇ ਹੋ ਤੁਹਾਨੂੰ ਪਤਾ ਵੀ ਜਿਹੜਾ ਦੁੱਧ ਹੈ ਉਹ liquid Maans ਹੁੰਦਾ ਹੈ।